ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੱਤਰ ਛਾਇਆ ਹੇਠ ਆਓ ਗੁਰੂ ਪਿਆਰਿਓ, ਆਪਾਂ ਅੱਜ ਸੰਗਤ ਕਰੀਏ। ਸੰਗਤ ਕਰਕੇ ਆਪਾਂ ਆਪਣਾ ਜੀਵਨ ਸਫਲ ਕਰਨ ਦੀ ਕੋਸ਼ਿਸ਼ ਕਰੀਏ। ਜਿਸ ਤਰ੍ਹਾਂ ਆਪਾਂ ਜਦੋਂ ਵੀ ਮੌਕਾ ਮਿਲਦਾ ਹੈ, ਹਰ ਰੋਜ਼ ਆਪਾਂ ਸੰਗਤ ਕਰਦੇ ਹਾਂ, ਕਿਉਂਕਿ ਸੰਗਤ ਕਰਨੀ ਬਹੁਤ ਜ਼ਰੂਰੀ ਹੈ ਗੁਰੂ ਪਿਆਰੇ ਸਾਨੂੰ। ਮੇਰਾ ਮਾਲਕ ਤਰਸ ਕਰੇ। ਅੱਜ ਦੇ ਜੋ ਵਿਚਾਰ ਸਾਨੂੰ ਗੁਰੂ ਸਾਹਿਬ ਸਮਝਾ ਰਹੇ ਨੇ, ਭਾਵ ਆਪਾਂ ਗ੍ਰੰਥ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਇੱਕ ਸ਼ਬਦ ਦੀਆਂ ਤੁਕਾਂ ਲੈ ਕੇ ਆਪਾਂ ਸਮਝਣ ਦੀ ਕੋਸ਼ਿਸ਼ ਕਰਨੀ ਆ। ਭਾਵ ਅਸੀਂ ਗੁਰਬਾਣੀ ਨੂੰ ਸਭ ਤੋਂ ਪਹਿਲਾਂ ਉਹਨੂੰ ਪੜ੍ਹਾਂਗੇ, ਪੜ੍ਹ ਕੇ ਉਹਨੂੰ ਸਮਝਾਂਗੇ, ਫਿਰ ਉਹਨੂੰ ਸਮਝ ਕੇ ਉਹਦੇ ਅਰਥ ਜੋ ਮਾਲਕ ਕਿਰਪਾ ਕਰੇ ਉਹ ਆਪ ਹੀ ਕਰਾਏ, ਫਿਰ ਉਹ 'ਤੇ ਚੱਲਣ ਦੀ ਕੋਸ਼ਿਸ਼ ਕਰਾਂਗੇ, ਫਿਰ ਉਹਦਾ ਤੱਤ ਕੱਢਾਂਗੇ ਕਿ ਗੁਰੂ ਸਾਹਿਬ ਸਾਨੂੰ ਕਹਿ ਕੀ ਰਿਹਾ ਹੈ। ਭਾਵ ਸਾਨੂੰ ਕਿੰਨੇ ਯੁੱਗ ਹੋ ਗਏ ਇਸ ਦੁਨੀਆ ਦੇ ਵਿੱਚ ਭਟਕਦੇ ਹੋਏ, ਹੁਣ ਮੇਰੇ ਮਾਲਕ ਨੇ ਤਰਸ ਕੀਤਾ ਹੈ, ਕਿਉਂ ਨਾ ਆਪਾਂ ਸੰਗਤ ਰੂਪ ਦੇ ਵਿੱਚ ਮਾਲਕ ਦੀਆਂ ਵਡਿਆਈਆਂ ਵੀ ਕਰ ਲਈਏ ਔਰ ਜੋ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਕਹਿ ਰਿਹਾ ਉਹਨੂੰ ਵੀ ਸਮਝਣ ਦੀ ਕੋਸ਼ਿਸ਼ ਕਰੀਏ। ਮੇਰਾ ਮਾਲਕ ਅੱਜ ਸਾਨੂੰ ਸਮਝਾ ਰਿਹਾ ਹੈ ਕਿ ਜਦੋਂ ਮਨੁੱਖ ਦਾ ਮਨ, ਭਾਵ ਮਨੁੱਖ ਆਪਾਂ ਜੋ ਜੋ ਆਪਾਂ ਨੂੰ ਮਾਲਕ ਨੇ ਇਹ ਸਵਾਸ ਬਖਸ਼ੇ ਨੇ, ਦੇਹੀ ਬਖਸ਼ੀ ਹੈ, ਜਿਹਨੂੰ ਗੁਰਬਾਣੀ ਆਪਾਂ ਨੂੰ ਸਮਝਾ ਰਹੇ ਕਿ ਇਹ ਬੰਦਿਆ ਤੂੰ ਬੰਦਗੀ ਕਰ, ਤੂੰ ਬੰਦਗੀ ਕਰਨ ਵਾਸਤੇ ਆਇਆ। ਆਹ ਬੰਦਗੀ ਹੈ ਗੁਰੂ ਪਿਆਰਿਓ। ਬੰਦਗੀ ਦਾ ਭਾਵ ਆਪਾਂ ਗੁਰੂ ਦੀ ਇੱਕ ਸ਼ਬਦ ਲੈ ਕੇ ਉਹਦੇ ਵਿੱਚੋਂ ਤੁਕ ਨੂੰ ਪੜ੍ਹਨਾ ਔਰ ਪੜ੍ਹ ਕੇ ਉਹਦੀ ਖੋਜ ਕਰਨੀ। ਇਹ ਸਾਨੂੰ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਸੁੱਤੀ ਅੰਗ ਕਹਿ ਰਹੇ ਨੇ ਕਿ ਆਪਾਂ ਸਮਝਣ ਦੀ ਕੋਸ਼ਿਸ਼ ਕਰੀਏ ਗੁਰੂ ਪਿਆਰਿਓ। ਹੁਣ ਗੁਰੂ ਸਾਹਿਬ ਆਪਾਂ ਨੂੰ ਸਮਝਾ ਰਹੇ ਨੇ ਗੁਰੂ ਪਿਆਰਿਓ ਕਿ ਜਦੋਂ ਮਨੁੱਖ ਦਾ ਮਨ ਗੁਰੂ ਦੇ ਸ਼ਬਦ ਨੂੰ ਸੁਣਦਾ ਹੈ, ਗੁਰੂ ਦੇ ਸ਼ਬਦ ਨੂੰ ਆਪਾਂ ਸੁਣਦੇ ਹਾਂ ਜਦੋਂ, ਹੁਣ ਆਪਾਂ ਸ਼ਬਦ ਦਾ ਇੱਕ ਆਪਾਂ ਥੋੜ੍ਹਾ ਜਿਹਾ ਭੁਲੇਖਾ ਕੱਢ ਲਈਏ। ਸ਼ਬਦ ਇੱਕ ਤਾਂ ਆਪਾਂ ਸ਼ਬਦ ਆਪਾਂ ਨੂੰ ਹੁਣ ਗੁਰੂ ਸਾਹਿਬ ਜੋ ਸ਼ਬਦ ਤੁਕ ਪੜ੍ਹਾਂਗੇ, ਉਹਦੇ ਵਿੱਚ ਸ਼ਬਦ ਦੀ ਗੱਲ ਆਏਗੀ। ਸ਼ਬਦ ਭਾਵ ਆਪਾਂ ਇੱਕ ਤੁਕ ਨੂੰ ਉਚਾਰ ਲਈਏ, ਮਨ ਪੀਵੈ ਸੁਣ ਸ਼ਬਦ ਵਿਚਾਰਾ। ਇਹ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅੰਦਰੋਂ ਪੰਕਤੀ ਹੈ ਇੱਕ, ਮਨ ਪੀਵੈ ਸੁਣ ਸ਼ਬਦ ਵਿਚਾਰਾ। ਇਹਦਾ ਭਾਵ ਆਪਾਂ ਇਹਦਾ ਅਰਥ ਕੱਢੀਏ, ਗੁਰੂ ਸਾਹਿਬ ਸਾਨੂੰ ਕਹਿਣਾ ਕੀ ਚਾਹੁੰਦੇ ਨੇ, ਇਹ ਨਾ ਕਿ ਅਸੀਂ ਪੜ੍ਹ ਕੇ ਅੱਗੇ ਨਿਕਲ ਜਾਈਏ। ਹੁਣ ਇਸ ਤੁਕ ਦੇ ਵਿੱਚ, ਇਸ ਲਾਈਨ ਦੇ ਵਿੱਚ ਗੁਰੂ ਸਾਹਿਬ ਨੇ ਸ਼ਬਦ ਦੀ ਗੱਲ ਕੀਤੀ ਹੈ। ਸ਼ਬਦ, ਹੁਣ ਸ਼ਬਦ ਕੀ ਚੀਜ਼ ਹੈ? ਜਿੰਨਾ ਚਿਰ ਸਾਨੂੰ ਇਹ ਨਹੀਂ ਪਤਾ ਲੱਗਦਾ ਕਿ ਸ਼ਬਦ ਦਾ ਅਰਥ ਕੀ ਹੈ, ਓਨਾ ਚਿਰ ਗੁਰਪਿਆਰੀ ਸਾਧ ਸੰਗਤ ਜੀਓ ਅਸੀਂ ਸਾਡਾ ਜਿਹੜਾ ਮਨ ਆ ਉਹ ਟਿਕਿਆ 'ਚ ਨਹੀਂ ਆ ਸਕਦਾ। ਟਿਕ ਕੇ ਬੈਠ ਕੇ ਅਸੀਂ ਸੁਣਾਂਗੇ ਤਾਂ ਕੀ ਸੁਣਾਂਗੇ, ਬਿਰਤੀ ਜੋੜਾਂਗੇ ਤਾਂ ਕਿੱਥੇ ਜੋੜਾਂਗੇ? ਹੁਣ ਇਹ ਸ਼ਬਦ ਸਾਨੂੰ ਗੁਰੂ ਸਾਹਿਬ ਸਮਝਾ ਰਹੇ ਨੇ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਕਹਿ ਰਹੇ ਨੇ ਕਿ ਮਨ ਨੂੰ ਕਹਿ ਰਹੇ ਨੇ ਕਿ ਮਨ ਪੀਵੈ ਸੁਣ, ਮਨ ਨੂੰ ਕਹਿ ਰਿਹਾ ਕਿ ਤੂੰ ਸੁਣ ਸ਼ਬਦ ਵਿਚਾਰਾ, ਆਹ ਵਿਚਾਰ ਨੂੰ ਸੁਣ। ਕਿਹੜੀ ਵਿਚਾਰ ਆ? ਸ਼ਬਦ ਦੀ। ਹੁਣ ਸ਼ਬਦ ਦਾ ਅਰਥ ਕੀ ਹੈ? ਜ਼ਿਆਦਾਤਰ ਆਪਾਂ ਜਿੰਨੇ ਵੀ ਸੰਗਤ ਆ, ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤ ਆ ਗੁਰੂ ਪਿਆਰਿਓ, ਆਪਾਂ ਆਹ ਤੁਕ ਬਾਣੀ ਪੜ੍ਹ ਕੇ ਹੀ ਇੱਥੇ ਹੀ ਟਿਕ ਜਾਂਦੇ ਹਾਂ ਕਿ ਨਹੀਂ, ਬਸ ਆਪਾਂ ਆਹ ਤੁਕ ਪੜ੍ਹ ਲਈ, ਉਹਦੀ ਖੋਜ ਨਹੀਂ ਕਰਦੇ ਆਪਾਂ। ਜੇ ਆਪਾਂ ਖੋਜ ਕਰ ਵੀ ਲਈ, ਫਿਰ ਉਹ 'ਤੇ ਅਮਲ ਨਹੀਂ ਕਰਦੇ। ਇੱਥੇ ਅਸੀਂ ਲਾਸਟ ਤੁਕ 'ਤੇ ਆ ਕੇ ਅਮਲ 'ਤੇ ਅਸੀਂ ਮਾਰ ਖਾ ਜਾਂਦੇ ਹਾਂ, ਜੋ ਕਿ ਅੱਜ ਤੱਕ ਗੁਰੂ ਪਿਆਰਿਓ ਅਸੀਂ ਸਾਨੂੰ ਜੂਨੀਆਂ ਦੇ ਵਿੱਚ ਜਾਣਾ, ਜਨਮ ਜਨਮੰਤਰਾਂ ਦੇ ਭਾਵ ਕਿੰਨੇ ਜਨਮਾਂ ਦੇ ਵਿੱਚ ਪਾਏ ਕੇ ਅਸੀਂ ਵਾਪਸ ਹੁਣ ਆਹ ਇਨਸਾਨੀ ਜਾਮਾ ਮੇਰੇ ਮਾਲਕ ਨੇ ਦਿੱਤਾ ਹੈ। ਕੌਣ ਕਹਿ ਰਿਹਾ? ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਕਹਿ ਰਹੇ ਨੇ। ਆਪਾਂ ਯੁੱਗਾਂ ਦੀ ਗੱਲ ਕੀਤੀ ਹੈ, ਗੁਰੂ ਸਾਹਿਬ ਦਾ ਇਹ ਚਾਰ ਯੁੱਗ ਆਪਾਂ ਸੁਣ ਰਹੇ ਹਾਂ। ਗੁਰੂ ਗੁਰੂ ਸਾਹਿਬ ਤਾਂ ਪਤਾ ਨਹੀਂ ਕਿੰਨੇ ਕੁ ਯੁੱਗਾਂ ਦੀ ਗੱਲ ਕਰ ਰਹੇ ਨੇ ਕਿ ਬਹੁਤ ਫਿਰਤ ਫਿਰਤ ਬਹੁਤੇ ਯੁੱਗ ਹਾਰਿਓ। ਹੁਣ ਆਪਾਂ ਇਹ ਵਿਚਾਰ ਕਰਨੇ ਆ, ਗੁਰਬਾਣੀ ਕਹਿ ਕਿਹਨੂੰ ਰਹੀ ਆ, ਗੁਰਬਾਣੀ ਕਿਹਦੇ ਵਾਸਤੇ ਬਣੀ ਆ? ਚੁਰਾਸੀ ਲੱਖ ਜੀਵ ਜਿੰਨੇ ਵੀ ਜੂਨੀਆਂ ਨੇ ਗੁਰੂ ਪਿਆਰਿਓ, ਉਹਨਾਂ ਵਿੱਚੋਂ ਇੱਕ ਇਨਸਾਨੀ ਜਾਮਾ ਸਾਨੂੰ ਮਿਲਿਆ ਆਪਾਂ ਨੂੰ।
ਇਸ ਬੰਦੇ ਨੂੰ ਗੁਰਬਾਣੀ ਕਹਿ ਰਹੀ ਹੈ ਕਿ ਕਰ ਬੰਦੇ ਤੂੰ ਬੰਦਗੀ ਜੀਚਰ ਘਟ ਮੈਂ ਸਾਹੋ। ਜਿੰਨਾ ਚਿਰ ਤੇਰੇ ਸਵਾਸ, ਜਿੰਨੇ ਸਵਾਸ ਤੂੰ ਲੈਣਾ ਹੈ, ਜਿੰਨੇ ਤੇਰੇ ਸਵਾਸ ਤੂੰ ਲੈ ਕੇ ਆਪਣਾ ਜੀਵਨ ਬਤੀਤ ਕਰ ਰਿਹਾ, ਓਨੀ ਹੀ ਗੁਰੂ ਗੁਰੂ ਮਹਾਰਾਜ ਦੀ ਤੂੰ ਸਿਫਤ ਕਰ, ਵਡਿਆਈ ਕਰ। ਹੁਣ ਗੁਰੂ ਪਿਆਰਿਓ, ਮਨ ਨੂੰ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਕਹਿ ਰਹੇ ਨੇ ਕਿ ਮਨ ਪੀਵੈ ਸੁਣ ਸ਼ਬਦ ਵਿਚਾਰਾ। ਹੁਣ ਆਪਾਂ ਕਿਹੜੇ ਸ਼ਬਦ ਦੀ ਗੱਲ ਕਰੀਏ? ਆਪਾਂ ਇੱਕ ਪਾਸੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਆਪਾਂ ਤੁਕ ਪੜ੍ਹਦੇ ਹਾਂ ਕਿ ਗੁਰਬਾਣੀ ਇਸ ਜੱਗ ਮੈਂ ਚਾਨਣ ਹੈ। ਹੁਣ ਚਾਨਣ ਕਿਹਨੂੰ ਦੇ ਰਹੀ ਹੈ? ਚੁਰਾਸੀ ਲੱਖ ਜੂਨੀਆਂ ਦੇ ਵਿੱਚੋਂ ਇਸ ਬੰਦੇ ਨੂੰ, ਇਸ ਮਨੁੱਖਤਾ ਨੂੰ ਰੋਸ਼ਨੀ ਦਿਖਾ ਰਹੀ ਹੈ। ਹੁਣ ਆਪਾਂ ਨੂੰ ਇਹ ਤੁਕ ਵੀ ਰੋਸ਼ਨੀ ਦਿਖਾ ਰਹੀ ਹੈ ਕਿ ਮਨ ਨੇ ਕਿੱਥੇ ਸੁਰਤੀ ਜੋੜਨੀ ਆ। ਮਨ ਪੀਵੇ, ਇੱਥੋਂ ਪੀਣ ਦੀ ਗੱਲ ਆਈ ਹੈ, ਮਨ ਪੀਵੇ ਸੁਣ ਸ਼ਬਦ ਵਿਚਾਰਾ। ਹੁਣ ਕਿਹੜੇ ਸ਼ਬਦ ਦੀ ਵਿਚਾਰ ਧਾਰਨਾ ਨਾਲ ਜੁੜੇ, ਧਾਰਾ ਨਾਲ ਜੁੜੇ ਮਨ, ਇਹ ਆਪਾਂ ਨੂੰ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੱਸਣਗੇ। ਹੁਣ ਆਨੰਦ ਸਾਹਿਬ ਦੇ ਅੰਦਰ ਤੀਸਰੇ ਪਾਤਸ਼ਾਹ ਜੀ ਵੀ ਬੜੇ ਵਿਸਤਾਰ ਨਾਲ ਸਮਝਾ ਰਹੇ ਨੇ, ਉਹ ਪੂਰੇ ਮਨ ਨੂੰ ਸਮਝਾ ਰਹੇ ਨੇ। ਉਹ ਕਹਿ ਰਹੇ ਨੇ ਕਿ ਅਨਹਦ ਬਾਣੀ, ਧਿਆਨ ਨਾਲ ਸੁਣਿਓ ਗੁਰੂ ਪਿਆਰਿਓ, ਅਨਹਦ ਬਾਣੀ ਗੁਰ ਸ਼ਬਦ ਜਾਣੀ। ਅਨਹਦ ਬਾਣੀ ਗੁਰ ਸ਼ਬਦ ਜਾਣੀ, ਇੱਥੇ ਵੀ ਸ਼ਬਦ ਦੀ ਗੱਲ ਆਈ ਹੈ। ਹੁਣ ਉਹ ਸ਼ਬਦ ਕਿਹੜਾ ਹੈ, ਕਿਹੜੇ ਸ਼ਬਦ ਦੀ ਗੱਲ ਹੋ ਰਹੀ ਹੈ ਵੀ ਸਾਨੂੰ ਦੱਸ ਜਾਣਕਾਰੀ ਅਨਹਦ ਬਾਣੀ ਦੀ, ਜੋ ਸਾਡੇ ਅੰਦਰ ਸੰਗੀਤ ਧੁਨਾਂ ਚੱਲਦੀਆਂ ਨੇ, ਪਿਤਾ ਪਰਮਾਤਮਾ ਦੇ ਮੁਖ ਦੀ ਆਵਾਜ਼ ਹੈ, ਉਹ ਸਾਨੂੰ ਸ਼ਬਦ ਭੇਦ ਦੇ ਰਹੇ ਨੇ ਕਿ ਅਨਹਦ ਬਾਣੀ ਗੁਰ ਸ਼ਬਦ ਜਾਣੀ। ਹੁਣ ਆਹ ਸ਼ਬਦਾਂ ਨਾਲ, ਆਹ ਸ਼ਬਦ ਜਿਹੜੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਸ਼ਬਦ ਨੇ, ਇਹ ਸਾਨੂੰ ਭੇਦ ਦੇ ਰਹੇ ਨੇ। ਇਹਦਾ ਮਤਲਬ ਕੀ ਹੋਇਆ ਕਿ ਜਿਹੜਾ ਸ਼ਬਦ ਹੈ ਉਹ ਅਨਹਦ ਬਾਣੀ ਹੈ, ਨਾਮ ਹੈ, ਉਹ ਅਨਹਦ ਬਾਣੀ ਹੈ। ਹੁਣ ਅਨਹਦ ਬਾਣੀ ਕੀ ਹੈ? ਅਕਾਲ ਪੁਰਖ ਪਿਤਾ ਪਰਮਾਤਮਾ ਦੇ ਮੁਖ ਦੀ ਆਵਾਜ਼। ਜਦੋਂ ਸ੍ਰਿਸ਼ਟੀ ਸਾਜੀ ਸੀ ਨਾ ਗੁਰੂ ਪਿਆਰਿਓ, ਉਦੋਂ ਮੇਰਾ ਮਾਲਕ ਗਰਜਿਆ ਸੀ, ਆਵਾਜ਼ ਆਈ ਸੀ।
ਜਿਹਨੂੰ ਧੁਨ ਕਹਿੰਦੇ ਆ। ਧੁਨ ਧੁਨ ਮਤਲਬ ਜੋ ਸੰਗੀਤ ਦੀ ਧੁਨਾਂ ਹੁੰਦੀਆਂ, ਧੁਨਾਂ ਜੋ ਸੰਗੀਤਾਂ ਦੀਆਂ ਧੁਨਾਂ ਆਪਾਂ ਸੁਣਦੇ ਹਾਂ, ਉਹ ਸੰਗੀਤਾਂ ਦੀਆਂ ਧੁਨਾਂ ਰਾਹੀਂ ਮੇਰਾ ਮਾਲਕ ਸਾਨੂੰ ਕੁਝ ਸਮਝਾਉਣਾ ਚਾਹੁੰਦੇ ਨੇ। ਇੱਕ ਜਗ੍ਹਾ ਇਹ ਵੀ ਗੁਰੂ ਸਾਹਿਬ ਦੀ ਪੰਕਤੀ ਆਉਂਦੀ ਹੈ, ਮੇਰੇ ਮਨ ਪਰਦੇਸੀ ਵੇ ਘਰ ਆਵੋ। ਉਹ ਕਿਵੇਂ ਸਮਝਾ ਰਹੇ ਨੇ? ਆਹ ਧੁਨਾਂ ਰਾਹੀਂ ਸਾਨੂੰ ਕਹਿ ਰਹੇ ਨੇ, ਕਿਉਂਕਿ ਉਹ ਭਾਸ਼ਾ ਹੈ ਪਰਲੋਕ ਦੀ। ਹੁਣ ਲੋਕ ਦੀ ਭਾਸ਼ਾ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੋ ਸ਼ਬਦ ਨੇ, ਇਹ ਜੋ ਇਹ ਪੰਕਤੀਆਂ ਨੇ, ਇਹ ਇੱਥੋਂ ਲੋਕ ਦੀ ਭਾਸ਼ਾ ਹੈ। ਇਹਨੂੰ ਅਸੀਂ ਪੜ੍ਹ ਕੇ, ਇਹਨੂੰ ਸਮਝ ਕੇ, ਫਿਰ ਇਹਦੀ ਖੋਜ ਕਰਕੇ ਫਿਰ ਅਸੀਂ ਉਹ ਸ਼ਬਦ ਤੱਕ ਪਹੁੰਚਣਾ ਹੈ। ਸ਼ਾਇਦ ਸਮਝ ਆ ਗਿਆ ਹੋਵੇਗਾ ਸੰਗਤ ਨੂੰ ਕਿ ਸ਼ਬਦ ਦੀ ਸ਼ਬਦ ਦਾ ਅਰਥ ਕੀ ਹੈ। ਮਨ ਪੀਵੈ ਸੁਣ ਸ਼ਬਦ ਵਿਚਾਰਾ। ਭਾਵ ਅਸੀਂ ਭਗਤੀ ਕਰ ਕਰਕੇ, ਭਗਤੀ ਕਿਸੇ ਵੀ ਰੂਪ 'ਚ ਕਰੀਏ ਆਪਾਂ, ਵਾਹਿਗੁਰੂ ਗੁਰਮੰਤਰ ਜਪ ਕੇ ਕਰੀਏ, ਸਤਿਨਾਮ ਵਾਹਿਗੁਰੂ ਕਰੀਏ, ਜਾਂ ਹੋਰ ਸੇਵਾ ਕਰਦੇ ਹੋਏ ਆਪਾਂ ਇਹਨਾਂ ਸ਼ਬਦਾਂ ਨੂੰ ਉਚਾਰੀਏ, ਜੋੜੇ ਕਰ ਲੰਗਰਾਂ ਦੀ ਸੇਵਾ, ਭਾਵ ਉਹ ਅਸੀਂ ਇਸ ਤਰ੍ਹਾਂ ਦੀ ਭਗਤੀ ਕਰਨੀ ਹੈ ਕਿ ਮੇਰਾ ਮਾਲਕ ਖੁਸ਼ ਹੋ ਕੇ ਸਾਨੂੰ ਇਹ ਦਾਤਾਂ ਦੇ ਦੇ। ਦਾਤੇ ਦਾਤ ਰੱਖੀ ਹੱਥ ਆਪਣੇ, ਜਿਸ ਭਾਵੇ ਤਿਸ ਦੇਹੀ। ਜਿਹਨੂੰ ਉਹ ਦਿੰਦਾ ਹੈ, ਜਿਹਦੇ ਤੋਂ ਖੁਸ਼ ਹੁੰਦਾ ਹੈ, ਜਿਹਦੀ ਭਗਤੀ ਤੇ ਮੇਰਾ ਮਾਲਕ ਖੁਸ਼ ਹੁੰਦਾ ਹੈ। ਹੁਣ ਖੁਸ਼ ਕਿਵੇਂ ਹੋਊਗਾ? ਜਦੋਂ ਅਸੀਂ ਉਹਦੇ ਹੁਕਮ ਦੇ ਵਿੱਚ ਰਹਿ ਕੇ ਭਗਤੀ ਕਰਾਂਗੇ, ਜਦੋਂ ਅਸੀਂ ਆਪਣੇ ਆਪ ਨੂੰ ਮਾਰ ਕੇ ਉਹਦੇ ਵਰਗਾ ਬਣ ਜਾਂਗੇ। ਹੁਣ ਮੇਰਾ ਮਾਲਕ ਕਿਸ ਤਰ੍ਹਾਂ ਦਾ ਹੈ? ਉਹ ਨਿਰਮਲਾ ਹੈ, ਉਹ ਵੈਰ ਵਿਰੋਧ ਜੂਨੀਆਂ ਤੋਂ ਪਰੇ ਹੈ। ਰੂਪ ਨਾ ਰੇਖ ਰੰਗ ਕਿਸ ਤ੍ਰੈ ਗੁਣ ਤੇ ਪ੍ਰਭ ਭਿੰਨ। ਉਹ ਤ੍ਰੈ ਗੁਣਾਂ ਤੋਂ ਵੀ ਭਿੰਨ ਹੈ, ਪਰੇ ਹੈ, ਉਹ ਤੇ ਕੋਈ ਅਸਰ ਨਹੀਂ ਕਿਸੇ ਚੀਜ਼ ਦਾ। ਜੇ ਅਸੀਂ ਮਾਲਕ ਦੇ ਅੰਦਰ ਸਮਾਣਾ ਹੈ, ਮਾਲਕ ਵਰਗੇ ਸਾਨੂੰ ਹੋਣਾ ਪਵੇਗਾ। ਉਹ ਕਿਵੇਂ ਹੋਵਾਂਗੇ? ਅਸੀਂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪੱਲਾ ਫੜ ਕੇ, ਗੁਰਬਾਣੀ ਨੂੰ ਪੜ੍ਹ ਕੇ, ਸਮਝ ਕੇ। ਹੁਣ ਮਨ ਨੇ ਕਿਹੜੀ ਵਿਚਾਰ ਸੁਣਨੀ ਹੈ? ਭਾਵ ਗੁਰਬਾਣੀ ਕਹਿ ਰਹੀ ਹੈ ਕਿ ਮਨ ਪੀਵੈ ਸੁਣ ਸ਼ਬਦ ਵਿਚਾਰਾ। ਭਾਵ ਮਨ ਉਸ ਸ਼ਬਦ ਦੀ ਧੁਨ ਨੂੰ ਸੁਣੇ, ਸੁਣ ਕੇ ਜਦੋਂ ਅੱਗੇ ਮਨ ਉਹਦੇ ਨਾਲ ਪਿਆਰ ਪਾਵੇਗਾ, ਅੱਗੇ ਚੱਲੇਗਾ, ਤਾਂ ਫਿਰ ਉਸ ਅੰਮ੍ਰਿਤ ਧਾਰਾ ਨੂੰ ਪੀਵੇਗਾ। ਮਨ ਪੀਵੇ ਸੁਣ ਸ਼ਬਦ ਵਿਚਾਰਾ। ਇਹ ਤੋਂ ਆਪਾਂ ਇੱਕ ਪਿਛਲੀ ਤੁਕ ਲੈ ਲਈਏ ਇੱਕ, ਝਿਮ ਝਿਮ ਵਰਸੈ ਅੰਮ੍ਰਿਤ ਧਾਰਾ, ਮਨ ਪੀਵੈ ਸੁਣ ਸ਼ਬਦ ਵਿਚਾਰਾ। ਹੁਣ ਝਿਮ ਝਿਮ ਕੀ ਹੈ? ਝਿਮ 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 ਵਰਸੇ ਅੰਮ੍ਰਿਤ ਧਾਰਾ। ਜਿਸ ਤਰ੍ਹਾਂ ਹੁਣ ਬਰਸਾਤ ਆਪਾਂ ਕੋਈ ਸਾਵਣ ਦੇ ਮਹੀਨੇ ਬਰਸਾਤ ਦੀ ਰੁੱਤ ਦੇ ਵਿੱਚ ਝੜੀ ਲੱਗਦੀ ਹੈ, ਉਹ ਥੋੜ੍ਹੀ ਥੋੜ੍ਹੀ ਬੂੰਦਾਂ ਡਿੱਗਦੀਆਂ ਨੇ, ਉਹ ਧਰਤੀ ਦੇ ਵਿੱਚ ਸਮਾਈ ਜਾਂਦੀਆਂ ਨੇ। ਇਸੇ ਤਰ੍ਹਾਂ ਹੀ ਸਾਡੇ ਅੰਦਰ ਵੀ ਇੱਕ ਅੰਮ੍ਰਿਤ ਦਾ ਖੂਹ ਹੈ, ਸਾਡੇ ਵੀ ਬ੍ਰਹਮ ਵਰਖਾ ਹੁੰਦੀ ਹੈ, ਭਾਵ ਸਾਡੇ ਅੰਮ੍ਰਿਤ ਰਸ ਵੀ ਹੈ ਅੰਦਰ। ਅੰਤਰ ਖੂਟਾ ਅੰਮ੍ਰਿਤ ਭਰਿਆ, ਸਬਦੇ ਕਾਢ ਪੀਏ ਪਨਹਾਰੀ। ਹੁਣ ਇਹ ਇਹਦਾ ਇਹ ਭੇਦ ਸਾਨੂੰ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਰਹੇ ਨੇ ਕਿ ਭਾਈ ਮਨੁੱਖਾ ਤੇਰੇ ਅੰਦਰ ਆਹ ਹੈ ਤੇ ਸਭ ਕੁਛ ਘਰ ਮੈਂ ਬਾਹਰ ਨਾਹੀ, ਬਾਹਰ ਢੋਲੇ ਸੋ ਭਰਮ ਭੁਲਾਹੀ। ਤੂੰ ਭਰਮ ਦੇ ਵਿੱਚ ਨਾ ਪੈ, ਜੋ ਬਰਮੰਡੇ ਸੋਈ ਪਿੰਡੇ। ਜੋ ਬ੍ਰਹਮੰਡ ਦੇ ਅੰਦਰ ਹੈ ਉਹ ਤੇਰੇ ਅੰਦਰ ਹੈ। ਪੂਜਾ ਦਾ ਸਥਾਨ ਸਾਡੇ ਅੰਦਰ ਹੈ, ਅੰਮ੍ਰਿਤ ਦਾ ਖੂਹ ਸਾਡੇ ਅੰਦਰ ਹੈ, ਤੀਰਥ ਸਾਡੇ ਅੰਦਰ ਹੈ। ਅੰਤਰਗਤ ਤੀਰਥ ਮਲ ਨਾਵੋ। ਹੁਣ ਕਿੱਥੇ ਭੱਜਾਂਗੇ ਅਸੀਂ? ਜੇ ਅਸੀਂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪੰਕਤੀਆਂ ਨੂੰ ਉਚਾਰੀਏ ਗੁਰੂ ਪਿਆਰਿਓ, ਕਿ ਅਡੋਲ ਅਵਸਥਾ ਦੇ ਵਿੱਚ, ਉਸ ਹਾਲਤ ਦੇ ਵਿੱਚ ਜਦੋਂ ਅਸੀਂ ਟਿਕ ਕੇ ਬੈਠਾਂਗੇ, ਕੋਈ ਵੀ ਸਿਮਰਨ ਕਰਕੇ ਸਤਿਨਾਮ ਵਾਹਿਗੁਰੂ ਜਾਂ ਵਾਹਿਗੁਰੂ ਗੁਰਮੰਤਰ। ਵੈਸੇ ਵਾਹਿਗੁਰੂ ਗੁਰਮੰਤਰ ਆਪਾਂ ਨੂੰ ਭਾਈ ਗੁਰਦਾਸ ਜੀ ਨੇ ਇੱਕ ਬੜੀ ਤਾਕਤ ਦਿੱਤੀ ਹੈ ਕਿ ਵਾਹਿਗੁਰੂ ਗੁਰਮੰਤਰ ਹੈ ਜਪ ਹੋਮੈ।